ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਐਤਵਾਰ ਦਾ ਦਿਨ ਬਹੁਤ ਵਧੀਆ ਨਿਕਲੇ, ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਆਪਾਂ ਸਵੇਰੇ ਚੱਕਿਆ ਗੋਹਾ, ਗੋਹਾ ਚੱਕ ਕੇ ਤੇ ਆਪਾਂ ਫਿਰ ਘਰ ਵਾਲੀ ਨਾਲ ਲਵਾਏ ਪੋਚੇ ਤੇ ਨਾਲ ਹੀ ਬਣਾਈ ਆਪਣੀ ਵੀਡੀਓ। ਬੁਰਾ ਹਾਲ ਹੋ ਜਾਂਦਾ ਸਵੇਰੇ ਸਵੇਰੇ, ਤੇ ਇੱਧਰ ਵੀ ਸਵੇਰੇ ਸਵੇਰੇ ਪੋਚੇ ਲਾਉਣ ਦੀ ਤਿਆਰੀ 'ਚ ਪੂਰਾ ਕੰਮ ਮਗਿਆ ਪਿਆ। ਨਾ ਸੂਟ ਲੈਣ ਦੀ ਕਾਰਨ ਮੈਡਮ ਥੋੜ੍ਹੀ ਗੁੱਸੇ, ਤਾਂ ਉਹਨਾਂ ਦਾ ਵਾਅਦਾ ਕੀਤਾ ਗਿਆ ਕਿ ਆਪਾਂ ਸੋਮਵਾਰ ਨੂੰ ਸੂਟ ਲੈ ਕੇ ਆਵਾਂਗੇ ਪੋਸੀ ਤੋਂ। ਤੇ ਫਿਰ ਆਪਾਂ ਚੱਲ ਗਏ ਦਾਣੇ ਛੱਡਣ ਉੱਚੇ, ਤੇ ਫਿਰ ਆਪਾਂ ਆ ਕੇ ਹੋ ਗਏ ਰੈਡੀ। ਆਹ ਲੈ ਵੀ ਜੋਬਰ ਨੇ ਬੰਨ੍ਹ ਲਈਆਂ ਪੱਗਾਂ ਤੇ ਮੈਡਮ ਪਾ ਰਹੀ ਸੀ ਬੂਟ।
Are you ready?
ਤੇ ਆਪਾਂ ਜਾਂਦੇ ਜਾਂਦੇ ਮੈਡਮ ਕਹਿੰਦੀ ਲਓ ਮੈਂ ਬਣਾਉਣੀ ਆ ਵੀਡੀਓ, ਇਹ ਤੁਹਾਨੂੰ ਮੈਂ ਬਣਾ ਕੇ ਦੱਸਦੀ ਹਾਂ ਵੀਡੀਓ ਕਿੱਦਾਂ ਬਣਾਈ ਦੀ ਆ। ਮੈਂ ਕਿਹਾ ਲਓ ਜੀ ਤੁਸੀਂ ਬਣਾ ਲਓ। ਕਹਿੰਦੀ ਦੇਖੋ ਕੈਸਾ ਵਿਊ ਆਇਆ, ਤੁਹਾਡੀ ਦਾੜ੍ਹੀ ਆ ਗਈ ਥੋੜ੍ਹੀ ਜਿਹੀ ਵਿੱਚ। ਤੇ ਆਪਾਂ ਕਿਹਾ ਕੋਈ ਗੱਲ ਨਹੀਂ।
ਸਤਿ ਸ੍ਰੀ ਅਕਾਲ ਫਰੈਂਡਸ, ਠੀਕ ਹੋ?
ਤੇ ਆ ਲਓ ਜੀ, ਮੈਂ ਕਿੱਦਾਂ ਮੁੱਖ ਚਮਕਦਾ, ਥੋੜ੍ਹਾ ਲਾ ਲਿਆ ਕਰੋ ਬਿਊਟੀ ਪਾਰਲਰ ਜੀ।
ਸ਼ੁਲਪ ਛੱਡੀ ਨੂੰ ਧੁੱਪ ਲੱਗਦੀ ਹੈ।
ਫੱਬ ਥੱਪ ਕੇ ਕੁੜੀਆਂ ਪਾਊਡਰ ਤੇ ਬਸ ਪਤਾ ਨਹੀਂ ਕਿੱਥੋਂ ਆ ਜਾਂਦੀਆਂ, ਪਤਾ ਨਹੀਂ ਕਿਆ ਕਰਦੀਆਂ ਰਹਿੰਦੀਆਂ ਸਾਰੀ ਦਿਹਾੜੀ ਹੈਂ। ਮੈਨੂੰ ਤਾਂ ਸਮਝ ਤੋਂ ਬਾਹਰ ਵਾ ਕੰਮ। ਹੋਰ ਜੀ ਠੀਕ ਠਾਕ ਹੋ? ਲਓ ਜੀ ਆਪਾਂ ਪਹੁੰਚ ਗਏ ਪ੍ਰੀਤ ਟਰੈਵਲ 'ਤੇ, ਪ੍ਰੀਤ ਟਰੈਵਲ ਸਰਵਿਸ ਬੰਗਾ। ਹਵਾਈ ਟਿਕਟਾਂ ਲਈ ਸੰਪਰਕ ਕਰ ਸਕਦੇ ਸਾਡੇ ਨਾਲ, ਬਿਲਕੁਲ ਵਾਜਬ ਰੇਟ 'ਤੇ ਆਪਾਂ ਟਿਕਟਾਂ ਜਿਹੜੀਆਂ ਦੇ ਰਹੇ ਹਾਂ। ਅਤੇ ਇੱਕ ਇੰਟਰਵਿਊ ਤੁਹਾਨੂੰ ਸੁਣਾ ਰਹੇ ਹਾਂ ਜੋ ਸੰਤ ਬਾਬਾ ਸਤਨਾਮ ਸਿੰਘ ਜੀ ਆਨੰਦਗੜ੍ਹ ਵਾਲੇ ਕਰ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਜਾਣ ਵਾਲਾ ਰੋਡ ਜਿਹੜਾ, ਇਹਦੇ ਹਾਲਾਤ ਬਹੁਤ ਮਾੜੇ ਸੀ। ਆਪ ਸੰਗਤਾਂ ਨੂੰ ਪਤਾ ਹੀ ਆ, ਆਪ ਜੀ ਨੇ ਅੱਗੇ ਬਹੁਤ ਵੀਡੀਓ ਦੇਖੀਆਂ। ਹੁਣ ਜਿਹੜਾ ਇਸ ਟਾਈਮ ਜੋ ਪ੍ਰੋਜੈਕਟ ਚੱਲ ਰਿਹਾ, ਇਹ ਫੋਰ ਲੇਨ ਦੇ ਹਦਾਇਤਾਂ ਦੇ ਮੁਤਾਬਕ ਕਿੰਨੀ ਸਾਨੂੰ ਜਗ੍ਹਾ ਚਾਹੀਦੀ ਹੈ, ਕਿੰਨਾ ਚੌੜਾ ਬੈੱਡ ਬਣਨਾ ਇਹਦਾ, ਉਹਦੇ ਨਾਲ ਅਸੀਂ ਇਹਦੇ ਬੂਟੇ ਲਾ ਰਹੇ ਹਾਂ ਜਿਹੜੇ, ਉਹ ਬੂਟੇ ਵਿਰਾਸਤੀ ਬੂਟੇ ਹੋਣਗੇ, ਜਿਵੇਂ ਕਿ ਅੰਬ, ਜਾਮਨੂ, ਤੂਤ, ਸ਼ਤੂਤ, ਕਿੱਕਰ, ਟਾਹਲੀ, ਪਲਾਹ, ਜੰਡ, ਕਰੀਰ, ਪ੍ਰਵਾਹ, ਯਾਨੀ ਕਿ ਹਰ ਜਿਹੜੇ ਪੰਜਾਬ ਦੇ ਵਿੱਚ ਪ੍ਰਚਲਿਤ ਬੂਟੇ ਸੀ, ਜਿਨ੍ਹਾਂ ਦੇ ਵਿੱਚੋਂ ਕਈ ਬੂਟੇ ਇਸ ਟਾਈਮ ਖਤਮ ਹੋ ਰਹੇ ਆ। ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੇਗਾ ਕਿ ਇਹ ਬੂਟੇ ਦਾ ਕੀ ਨਾਂ ਆ, ਇਹ ਬੂਟਾ ਕੀ ਆ। ਜਿਵੇਂ ਗੁਰਬਾਣੀ 'ਚ ਫਰਮਾਨ ਵਾ, ਸਿੰਬਲ, ਸਿੰਬਲ ਵੀ ਪੰਜਾਬ ਦੇ ਵਿੱਚ ਬਹੁਤ ਖਤਮ ਹੋ ਰਿਹਾ। ਬਹੁਤ ਜਗ੍ਹਾ ਤੇ ਦੇਖਿਆ ਕਿ ਬਹੁਤ ਸਿੰਬਲ ਦੇ ਬੂਟੇ ਹੁੰਦੇ ਸੀ, ਹੁਣ ਉਹ ਖਤਮ ਹੋ ਰਹੇ ਆ। ਉਹ ਬੂਟੇ ਵੀ ਇਸ ਰੋਡ ਤੇ ਲਾਏ ਜਾਣਗੇ। ਜਿਵੇਂ ਮਹਾਰਾਜ ਦੇ ਗੁਰਬਾਣੀ 'ਚ ਅੱਕ, ਧਤੂਰਾ, ਇਹ ਕੀ ਆ, ਅੱਕ ਕਿੱਦਾਂ ਦਾ, ਧਤੂਰਾ ਕੀ ਆ, ਇਹ ਸਾਰਿਆਂ ਦੇ ਨਾਲ ਬੂਟੇ ਲਾ ਕੇ ਤੇ ਨੇਮ ਪਲੇਟ ਲਾਈ ਜਾਏਗੀ ਕਿ ਇਹ ਬਾਣੀ, ਇਹ ਬੂਟੇ ਦੇ ਗੁਰਬਾਣੀ ਦੇ ਅਰਥ ਆਹ ਨੇ, ਇਹਦਾ ਸ਼ਬਦ ਆਹ ਆ, ਕਿਉਂਕਿ ਸਾਡੀ ਆਉਣ ਵਾਲੀ ਜਿਹੜੀ ਵਿਰਾਸਤ ਆ, ਸਾਡੀ ਜਨਰੇਸ਼ਨ ਆ, ਉਹਨੂੰ ਇਹ ਪਤਾ ਲੱਗੇਗਾ ਕਿ ਗੁਰਬਾਣੀ ਦੇ ਵਿੱਚ ਕਿਹੜੇ ਕਿਹੜੇ ਬੂਟਿਆਂ ਦਾ ਜ਼ਿਕਰ ਹੋਇਆ। ਬਾਕੀ ਗੁਰੂ ਕਿਰਪਾ ਕਰਨ, ਸੰਗਤ ਦੇ ਸਹਿਯੋਗ ਦੇ ਨਾਲ ਜਿਹੜੇ ਕਾਰਜ ਚੱਲ ਰਹੇ ਨੇ ਉਹ ਜਾਰੀ ਆ। ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਪ ਜੀ ਦੇ ਸਹਿਯੋਗ ਦੇ ਨਾਲ ਗੁਰੂ ਮਹਾਰਾਜ ਦੀ ਰਹਿਮਤ ਦਾ ਸਦਕਾ ਇਹ ਜਿਹੜੇ ਕਾਰਜ ਆਰੰਭ ਕੀਤੇ ਆ, ਇਹ ਨਿਰੰਤਰ ਜਾਰੀ ਆ, ਕਿਉਂਕਿ ਤਕਰੀਬਨ ਤਿੰਨ ਮਹੀਨੇ ਅੱਜ ਹੋ ਚੁੱਕੇ ਆ। ਸੋਲਾਂ ਫਰਵਰੀ ਨੂੰ ਸੇਵਾ ਆਰੰਭ ਕੀਤੀ ਸੀ, ਇਹ ਲਗਾਤਾਰ ਨਿਰੰਤਰ ਜਾਰੀ ਆ। ਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਹੀ ਗੁਰੂ ਰਹਿਮਤ ਕਰਦੇ ਰਹਿਣ ਤੇ ਸੰਗਤ ਦਾ ਸਹਿਯੋਗ ਬਣਿਆ ਰਹੇ। ਅਸੀਂ ਆਸ ਕਰਦੇ ਹਾਂ ਕਿ ਆਉਂਦੇ ਹੋਲੇ ਮਹੱਲੇ ਤਾਈਂ ਫੇਰ ਸੜਕ ਜਿਹੜੀ ਆ ਸੰਗਤ ਦੇ ਸਪੁਰਦ ਕੀਤੀ ਜਾਵੇਗੀ। ਆਉਣ ਵਾਲੇ ਹੋਲੇ ਮਹੱਲੇ ਸੰਗਤਾਂ ਜਿਹੜੀਆਂ ਬੜੇ ਆਨੰਦ ਨਾਲ, ਜਿਵੇਂ ਕਿ ਐਰਕਾਂ ਵੀ ਗੁਰੂ ਨੇ ਬੜੀ ਬਖਸ਼ਿਸ਼ ਕੀਤੀ ਆ।
ਬਿਲਕੁਲ
ਇਹ ਸੜਕ ਉੱਤੇ ਹਰ ਸਾਲ ਕੋਈ ਨਾ ਕੋਈ ਹਾਦਸਾ ਵਾਪਰਦਾ ਸੀ। ਮਹਾਰਾਜ ਕਿਰਪਾ ਕਰਨ, ਇਹੋ ਜਿਹਾ ਕੋਈ ਵੀ ਸਮਾਂ ਨਾ ਆਵੇ ਜਿਹਦੇ ਨਾਲ ਕੋਈ ਹਾਦਸਾ ਵਾਪਰੇ। ਜਿਹੜੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਚਾਹੇ ਕੋਈ ਵੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੇ, ਚਾਹੇ ਮਾਤਾ ਨੈਣਾ ਦੇਵੀ ਤੇ ਜਾਣ ਵਾਲੇ ਆ, ਚਾਹੇ ਉਹ ਪੀਰ ਨਗਾਏ ਨੂੰ ਜਾਣ ਵਾਲੇ, ਮਹਾਰਾਜ ਸਾਰਿਆਂ ਦੀ ਯਾਤਰਾ ਸਫਲ ਕਰੇ, ਸਾਰਿਆਂ ਨੂੰ ਆਪਣਾ ਦਰੋਂ ਕੋਲੋਂ ਖੁਸ਼ੀਆਂ ਬਖਸ਼ਣ, ਇਹੀ ਆਸ ਕਰਦੇ ਹਾਂ। ਗੁਰੂ ਕਿਰਪਾ ਕਰਨ।
ਕਿਉਂਕਿ ਰੋਡ ਤਾਂ ਦੇਖੋ ਅੱਜ ਤੱਕ ਬਹੁਤ ਬਣਦੇ ਆਏ, ਕਿਉਂਕਿ ਸਭ ਤੋਂ ਵਧੀਆ ਗੱਲ ਤਾਂ ਇਹ ਹੈ ਕਿਉਂਕਿ ਜਿੰਨੇ ਵੀ ਅੱਜ ਤੱਕ ਫੋਰ ਲਾਈਨ ਬਣੇ, ਸਿਕਸ ਲਾਈਨ ਬਣੇ, ਵੱਡੇ ਵੱਡੇ ਪ੍ਰੋਜੈਕਟ ਚੱਲਦੇ ਰਹੇ, ਪਰ ਲੇਕਿਨ ਜਿਹੜਾ ਇਸ ਰੋਡ ਦੇ ਉੱਪਰ ਖਾਸੀਅਤ ਜਿਹੜੀ ਬਾਬਾ ਜੀ ਤੋਂ ਅੱਜ ਪਤਾ ਲੱਗਦੀ ਸਾਨੂੰ ਵੀ, ਕਿਉਂਕਿ ਜ਼ਿਆਦਾਤਰ ਤਾਂ ਬੂਟੇ ਵੱਢ ਕੇ ਹੀ ਪਲੇਨ ਤਾਂ ਜ਼ਰੂਰ ਹੋ ਗਿਆ, ਲੇਕਿਨ ਦੁਬਾਰਾ ਕਿਸੇ ਨੇ ਅੱਜ ਤੱਕ ਬੂਟੇ ਲਾਏ ਨਹੀਂ ਹੈ। ਚਲੋ ਸਾਡੇ ਇੰਨਾ ਹੀ ਬਹੁਤ ਆ ਵੀ ਇਹ ਇੱਕ ਇਤਿਹਾਸਕ ਰੋਡ ਹੈ, ਜਿਹੜਾ ਇਹਨੂੰ ਇਤਿਹਾਸਕ ਰੋਡ ਕਹਿ ਸਕਦੇ, ਕਿਉਂਕਿ ਇਹ ਜ਼ਿਆਦਾਤਰ ਸਾਡੇ ਗੁਰੂ ਘਰ, ਚਾਹੇ ਮਾਤਾ ਨੈਣਾ ਦੇਵੀ, ਜਿੱਥੇ ਵੀ ਜਿੱਦਾਂ ਬਾਬਾ ਜੀ ਦੱਸ ਕੇ ਹਟੇ, ਸੋ ਇਹ ਰੋਡ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਬਹੁਤ ਸਿੱਖਿਆ ਦਾ ਪ੍ਰਤੀਕ ਹੋਏਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਸਾਰਿਆਂ ਨੂੰ ਜਿਹੜਾ ਸੇਵਾ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ। ਤੇ ਪ੍ਰੀ ਟਰੈਵਲ ਤੇ ਆ ਗਿਆ ਪੀਜ਼ਾ। ਪਹਿਲਾਂ ਆਪਾਂ ਪੀਜ਼ਾ ਖਾਧਾ, ਫਿਰ ਨਾਲੇ ਖਾਧਾ ਪਾਸਤਾ। ਪਾਸਤਾ ਪੂਸਤਾ ਖਾ ਕੇ ਤੇ ਆਪਾਂ ਪਹੁੰਚ ਗਏ ਜੀ, ਕਹਿੰਦੇ ਪ੍ਰਾਹੁਣੇ ਆਉਣ ਲੱਗੇ ਆ ਦਫ਼ਤਰ ਦੇ ਵਿੱਚ, ਤੇ ਪਕੌੜੇ ਲੈ ਕੇ ਆਓ। ਪਾਪਾ ਲੈ ਕੇ ਆਏ ਪਕੌੜੇ, ਪਕੌੜੇ ਭਾਈਆਂ ਦੀ ਹੱਟੀ ਤੋਂ।
ਭਾਈਆਂ ਦੀ ਹੱਟੀ ਤੇ। ਲਓ ਜੀ, ਸਮੋਸੇ ਲੈਣ ਆਏ ਸੀਗੇ।
ਤੇ ਪ੍ਰਾਹੁਣੇ ਜਿਹੜੇ ਆਏ ਸੀ ਉਹ ਲੈ ਕੇ ਆਏ ਸੀ ਬਿਊਟੀਫੁਲ ਚਿੜੀਆਂ। ਓ ਮਾਈ ਗॉड, ਚਿੜੀਆਂ ਦੇਖ ਕੇ ਮਨ ਖੁਸ਼ ਹੋ ਗਿਆ। ਜੇ ਕਿਸੇ ਨੇ ਲੈਣੀਆਂ ਹੋਣ ਦੱਸ ਸਕਦਾ, ਦੋ ਚਿੜੀਆਂ ਦੇ ਦਿੱਤੀਆਂ ਜਾਣਗੀਆਂ, ਦੋ ਅਸੀਂ ਰੱਖ ਲਈਆਂ ਨੇ। ਤੇ ਉਸ ਤੋਂ ਬਾਅਦ ਆਪਾਂ ਖਾਧੀ ਰੋਟੀ ਮਟਰ ਪਨੀਰ ਦੀ ਸਬਜ਼ੀ ਦੇ ਨਾਲ ਤੇ ਨਾਲ ਆਇਆ ਸੀ ਸਲਾਦ।
ਹਾਂ, ਰੋਜ਼ ਮਟਰ ਪਨੀਰ।
ਕਿਆ ਬਾਤਾਂ, ਨਜ਼ਾਰੇ ਬੰਨੇ ਪਏ ਨੇ ਇੱਧਰ। ਚਲੋ ਜੀ, ਸ਼ਾਪਿੰਗਾਂ ਸ਼ੁਰੂ ਹੋ ਗਈਆਂ। ਮੈਡਮ ਕਹਿੰਦੀ ਮੈਂ ਸਮਾਨ ਲੈ ਕੇ ਦਿਓ। ਆਪਾਂ ਲੈਣੀਆਂ ਸੀ ਦੋ ਪੱਗਾਂ ਤੇ ਆਪਾਂ ਆ ਕੇ ਪੀਤੀ ਰਸ। ਰਸ ਪੀਣ ਲਈ, ਰਸ ਪੀਣੀ ਸਿਹਤ ਲਈ ਬਹੁਤ ਵਧੀਆ।
ਫੇਰ
ਗਰਮੀਆਂ ਦੇ ਦਿਨਾਂ 'ਚ ਰਸ ਜ਼ਰੂਰ ਪੀਣੀ ਚਾਹੀਦੀ ਹੈ ਸਾਰਿਆਂ ਨੂੰ।
ਐ ਗਹਿਣੀ ਆ
ਤੇ ਆਪਾਂ ਮੈਡਮ ਨਾਲ ਆਉਂਦਿਆਂ ਤੇ ਮੈਡਮ ਹੋ ਜਾਂਦੀ ਖੁਸ਼ ਪੂਰੀ। ਮੈਂ ਕਿਹਾ ਚੱਲ ਜਾ ਕੇ ਤੇਰੀ ਖੁਸ਼ੀ ਲਾਹਣੇ ਆ, ਪਹਿਲਾਂ ਕੱਪੜੇ ਧਵਾਉਣੇ ਆ।
ਠੀਕ ਠਾਕ ਹੋ?
ਮੈਡਮ ਫਿਰ ਥੋੜ੍ਹਾ ਜਿਹਾ ਅਪਸੈਟ ਹੋ ਜਾਂਦੀ, ਕਹਿੰਦੀ ਲਓ ਜੀ ਅਸੀਂ ਤਾਂ ਘਰੇ ਆਨੇ ਆ, ਤੁਸੀਂ ਦੋ ਮਿੰਟ ਸੌਣ ਵੀ ਨਹੀਂ ਦਿੰਦੇ, ਆਂਦੇ ਕੱਪੜੇ ਧਵਾਣੇ ਆ। ਮੈਂ ਕਿਹਾ ਲੈ ਵੀ ਪਾ ਤੇ ਕੱਪੜੇ, ਘੁਮਾ ਤੇ ਕੱਪੜੇ। ਕੱਪੜੇ ਧੋਂਦੇ ਧੋਂਦੇ ਵੱਜ ਗਏ ਨੌ ਰਾਤ ਦੇ। ਮੈਂ ਕਿਹਾ ਮੈਡਮ ਤੂੰ ਚੌਲ ਬਣਾ ਲਾ, ਪਰ ਸਾਡੇ ਆ ਗਏ ਰਿਸ਼ਤੇਦਾਰ, ਸਭ ਤੋਂ ਸ਼ਰਾਰਤੀ ਨਿਆਣੇ। ਲਓ ਜੀ, ਨੌਰੇ ਦੇ ਸਭ ਤੋਂ ਸ਼ਰਾਰਤੀ ਨਿਆਣੇ ਸਾਡੇ ਘਰੇ ਪਹੁੰਚ ਚੁੱਕੇ ਨੇ।
ਕਿੰਨਵੀਂ ਚ ਪੜ੍ਹਦਾ ਓਏ?
ਜੇ ਕੋਈ ਸਮਾਨ ਨਹੀਂ ਲੱਭਦਾ ਤਾਂ ਇਹ ਬੈੱਡ ਥੱਲੇ ਕੱਢ ਦਿੰਦਾ ਵਾ ਮੁੰਡਾ। ਜੇ ਕਿਸੇ ਨੂੰ ਲੋੜ ਹੋਵੇ ਤਾਂ ਸਾਨੂੰ ਸੰਪਰਕ ਕਰੇ। ਆ ਚੱਕ ਪਟਾਕਾ, ਲੜਾਈਆਂ, ਸਿੱਧੂ ਮੂਸੇ ਵਾਲੀ ਜਾਸੀ ਪਾ ਕੇ, ਓਏ ਹੋਏ ਹੋਏ ਹੋਏ, ਇਹ ਨਿਆਣਾ। ਚਲੋ ਜੀ, ਉੱਧਰੋਂ ਆ ਕੇ ਜੀਤ ਭਾਜੀ ਹੁਣੀ ਕੂਲਰ ਦੀ ਕਰਨੀ ਸੀ ਸਰਵਿਸ। ਓ ਮਾਈ ਗॉड, ਜੀਤ ਭਾਜੀ ਨੇ ਦਸ ਮਿੰਟ ਲਾ ਕੇ ਕੂਲਰ ਨੂੰ ਐਨ ਕਰਤਾ ਰੈਡੀ। ਰੈਡੀ ਹੋਣ ਤੋਂ ਬਾਅਦ ਕੂਲਰ ਨੇ ਮਾਰੀ ਠੰਡੀ ਠੰਡੀ ਹਵਾ, ਸਾਰੇ ਨਿਆਣੇ ਲੰਮੇ ਪੈ ਗਏ।
ਘੰਟੀ ਰੋਟੀ ਖਾਓ।
ਉਹ ਮੈਂ ਕਿਹਾ ਭਰਾਵਾ ਪਹਿਲਾਂ ਰੋਟੀ ਖਾ ਲਓ ਸਾਰੇ। ਉੱਧਰੋਂ ਆ ਕੇ ਸਾਡੇ ਬੰਦਿਆਂ ਦੇ ਅਕਾਲੀ ਦਫ਼ਤਰ ਵਾਲਿਆਂ ਦੇ ਫੋਨ, ਕਹਿੰਦੇ ਆਓ ਇੱਕ ਗੇੜਾ ਮਾਰ ਕੇ ਆਈਏ ਸ਼ਹਿਰਾਂ 'ਚ।
ਹੈਲੋ।
ਚਲੋ ਜੀ, ਉਹਨਾਂ ਨੇ ਜਾ ਕੇ ਤੇ ਆ ਕੇ ਖਾਧੀ ਰੋਟੀ। ਇੱਕ ਰੋਟੀ ਖਾਣ ਤੋਂ ਬਾਅਦ ਤੇ ਆਪਾਂ ਚੜ੍ਹ ਗਏ ਕੋਠੇ 'ਤੇ। ਮੈਂ ਕਿਹਾ ਚੱਲ ਫਿਰ ਬੀਬੀ ਤੂੰ ਆ ਜੀ ਕੋਠੇ 'ਤੇ, ਆਪਾਂ ਚੱਲਦੇ ਹਾਂ। ਚਲੋ ਜੀ, ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੇ ਜਣੇ ਅੱਜ ਦੇ ਦਿਨ ਦਾ ਆਨੰਦ ਮਾਣੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ।